ਵਿਧਾਇਕਾਂ ਨੂੰ ਨਸੀਹਤ, ਮਧਾਣੀ ਰਿੜਕਣਾ ਬੰਦ ਕਰੋ ਤੇ ਘੱਟ ਸ਼ਬਦਾਂ ਵਿੱਚ ਬੋਲਣਾ ਸਿੱਖੋ। ਸਿਫਰ ਕਾਲ ਦੌਰਾਨ ਜਦੋਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਪਠਾਨਕੋਟ ਦੇ ਵਿਧਾਇਕ ਅਸ਼ਵਨੀ ਸ਼ਰਮਾ ਨੂੰ ਟੋਕਿਆ। ਸਿਫਰ ਕਾਲ ਦੌਰਾਨ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਸੂਬਾ ਪ੍ਰਧਾਨ ਤੇ ਪਠਾਨਕੋਟ ਦੇ ਵਿਧਾਇਕ ਅਸ਼ਵਨੀ ਕੁਮਾਰ ਸ਼ਰਮਾ ਨੂੰ ਉਸ ਸਮੇਂ ਅਜੀਬੋ-ਗਰੀਬ ਸਥਿਤੀ ਵਿੱਚੋਂ ਗੁਜ਼ਰਨਾ ਪਿਆ, ਜਦੋਂ ਵਿਧਾਇਕ ਸਾਹਿਬ ਕੇਂਦਰ ਵੱਲੋਂ ਦਿੱਤੇ ਪੈਸਿਆਂ ਵਿੱਚ ਘਪਲੇ ਦਾ ਮੁੱਦਾ ਚੁੱਕ ਰਹੇ ਸਨ ਤੇ ਮਿੱਥੇ ਸਮੇਂ ਤੋਂ ਉਹਨਾਂ ਵੱਧ ਸਮਾਂ ਲੈ ਲਿਆ। ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਵਿਧਾਇਕ ਅਸ਼ਵਨੀ ਕੁਮਾਰ ਸ਼ਰਮਾ ਨੂੰ ਟੋਕਿਆ ਤੇ ਕਿਹਾ ਕਿ ਤੁਹਾਨੂੰ 1 ਮਿੰਟ ਦਾ ਸਮਾਂ ਦਿੱਤਾ ਸੀ ਗੱਲ ਰੱਖਣ ਦਾ, ਪਰ ਤੁਸੀਂ ਤਾਂ 2 ਮਿੰਟ ਤੋਂ ਵੱਧ ਦਾ ਸਮਾਂ ਲੈ ਲਿਆ। ਕਾਫੀ ਬਹਿਸ ਤੋਂ ਬਾਅਦ ਅਸ਼ਵਨੀ ਸ਼ਰਮਾ ਨੂੰ 1 ਮਿੰਟ ਹੋਰ ਬੋਲਣ ਦਾ ਸਮਾਂ ਤਾਂ ਦਿੱਤਾ ਗਿਆ, ਪਰ ਸਪੀਕਰ ਸੰਧਵਾਂ ਨੇ ਕਿਹਾ ਕਿ ਸੁਪਰੀਮ ਕੋਰਟ ਵਿੱਚ ਵਕੀਲ 1 ਮਿੰਟ ਵਿੱਚ ਸਭ ਕੁਝ ਦੱਸ ਦਿੰਦੇ ਹਨ। ਉਹਨਾਂ ਸਾਰੇ ਵਿਧਾਇਕਾਂ ਨੂੰ ਤੇ ਮੰਤਰੀਆਂ ਨੂੰ ਨਸੀਹਤ ਦਿੱਤੀ ਕਿ ਮਧਾਣੀ ਰਿੜਕਣਾ ਬੰਦ ਕਰੋ, ਘੱਟ ਸ਼ਬਦਾਂ ਵਿੱਚ ਬੋਲਣਾ ਸਿੱਖੋ। ਇਸ ਤੇ ਲੰਬੀ ਬਹਿਸ ਕਰਨ ਵਾਲੇ ਵਿਧਾਇਕਾਂ ਤੇ ਮੰਤਰੀਆਂ ਦੇ ਮੂੰਹ ਤਾਂ ਉਤਰ ਗਏ ਤੇ ਉਹ ਬਗਲੇ ਝਾਕਣ ਲੱਗ ਪਏ। ਹੁਣ ਉਮੀਦ ਕੀਤੀ ਜਾਂਦੀ ਹੈ ਕਿ ਵਿਧਾਇਕ ਤੇ ਮੰਤਰੀ ਹੁਣ ਬੋਲਣ ਲੱਗੇ ਸਮੇਂ ਦੀ ਕਦਰ ਤੇ ਘੱਟ ਸ਼ਬਦਾਂ ਵਿੱਚ ਆਪਣੀ ਗੱਲ ਆਖਣਗੇ। ਇਸ ਦੀ ਉਮੀਦ ਹੁਣ ਕੀਤੀ ਜਾ ਸਕਦੀ ਹੈ।